ਹੁੰਦਾ ਬੰਬੇ ਵਾਲਾ।
ਮੁੜ ਚੱਲੋ ਹੁਣ।
ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਬਦਲੀ ਜਾਂਦੇ ਆ ਫਾਲੇ ਤੇ ਜਮਾਂ ਘਸ ਕੇ ਤੇ ਆ ਗਏ ਸੀ ਤੇ ਹੁਣ ਘਸਣ ਲੱਗ ਗਏ ਥੱਲੋਂ cultivater ਵੀ। ਇਸ ਕਰਕੇ ਇਹਨਾਂ ਦਾ ਮੂੰਹ ਹੁਣ ਆਪਾਂ ਕਰੀ ਜਾਂਦੇ ਚੇਂਜ। ਇਹ ਫਾਲੇ ਸੀਗੇ ਪੂਰੇ ਮੋਟੇ ਤੇ ਦੋ ਸੀਜ਼ਨ ਤਾਂ ਕਿਤੇ ਜਾਂਦੇ ਹੀ ਨਹੀਂ ਇਹ। ਇਸ ਕਰਕੇ ਜਿਹੜੇ ਪਤਲੇ ਜਿਹੇ ਆ ਉਹ ਦੋ ਸੈੱਟ ਲੱਗ ਜਾਂਦੇ ਇਹਨਾਂ ਦੇ ਨਾਲ ਨੂੰ। ਆਹ ਹੁਣ ਦੋ ਸੀਜ਼ਨਾਂ ਬਾਅਦ ਬਦਲਣ ਲੱਗੇ ਆ ਤੇ ਹੁਣ ਵੇਖਿਆ ਜੇ ਸੀਜ਼ਨ ਹੋਰ ਨਹੀਂ ਮਰਦੇ। ਹੋਰ ਸੁਣਾਓ, ਕੀ ਹਾਲ ਚਾਲ ਜੀ? ਕੋਈ ਪਵਾ ਦਿਆ ਕਰ ਹੱਥ ਫੜਾ ਲਈ, ਤੜਕੇ ਦੇ ਗਾਣੇ ਹੀ ਸੁਣਦਾ ਫਿਰਦਾ। ਇੱਥੇ ਬਾਈ ਜੀ ਇਹ ਵੀ ਧਿਆਨ ਰੱਖਣਾ ਪੈਂਦਾ ਵੀ ਕਿਤੇ ਚੁੰਝ ਵੀ ਨਾ ਵੱਜ ਜੇ। ਹੈਂ ਜੀ,
ਜੇ ਚੁੰਝ ਵੱਜ ਗਈ, ਕੰਮ ਖਤਮ ਹੀ ਆ ਫਿਰ।
ਬਹੁਤ ਬਰੀਕੀ ਦਾ ਕੰਮ ਹੈ ਇਹ, ਕੋਈ ਮਾਮੂਲੀ ਗੱਲ ਨਹੀਂ ਫਾਲੇ ਬਦਲਣੀ।
ਤਿੱਖੀ ਚੀਜ਼ ਤੇ ਉਹਦੇ ਨਾਲ ਮਾਰ ਮੂਰ ਲਓ, ਖਾਓ ਕਿੰਨੇ ਪਏ ਆ।
ਬਸ ਇਹ ਗਰਮ ਹੋ ਕੇ ਟੁੱਟ ਜਾਂਦੇ ਉਦੋਂ ਵਾਲੇ ਤਾਂ ਆਪ ਹੀ। ਲੋੜ ਹੀ ਨਹੀਂ ਪੈਂਦੀ। ਅੱਜ ਹੱਥ ਨੇ ਆਪਾਂ ਵਾਹੁਣਾ ਹੈਗਾ ਵਾਹਣ। ਪਹਿਲਾਂ ਮਾਰਾਂਗੇ ਤਵੀਆਂ ਤੇ ਫੇਰ ਉਸ ਤੋਂ ਮਾਰਾਂਗੇ cultivater ਪੂਰੇ ਡੂੰਘੇ ਰੱਖ ਕੇ। ਉਹ ਵੀਡੀਓ ਵੀ ਤੁਹਾਡੇ ਨਾਲ ਕਰਾਂਗੇ ਹੱਥ ਨੇ ਸਾਂਝੀ। ਹਾਂਜੀ,
ਆਹ ਇਕੱਠੇ ਕਰ ਲਓ ਉਹਦੇ ਨਾਲ ਸਾਰੇ ਪੁਰਾਣੇ।
ਵੱਡੇ ਨਟ ਜਿਹੇ ਘੱਟ ਤਾਂ ਨਹੀਂ?
ਨਟ ਤਾਂ ਪੂਰੇ ਹੀ ਆ।
ਅੱਛਾ, ਨਾ ਘਬਰਾਈਏ ਫਿਰ।
ਹੂੰ। ਨਾ ਨਾ।
ਆਹ ਯਾਰ ਇੱਕੋ ਜਿਹੇ ਆ ਗਏ ਦੋਵੇਂ, ਵੱਡੇ ਆ ਗਏ ਭਾਵੇਂ ਛੋਟੇ ਆ ਗਏ।
ਇੱਥੇ ਇੱਕ ਵੱਡਾ ਇੱਕ ਛੋਟਾ, ਐ ਨਟ ਕੱਸੇ ਜਾਂਦੇ ਆ।
ਹਾਂ ਵੀ ਇੱਥੇ ਛੋਟਾ ਹੁੰਦਾ ਮੂਹਰੇ, ਇੱਥੇ ਵੱਡਾ।
ਇੱਥੋਂ ਫਿਰ ਸੈੱਟ ਜਿਹਾ ਨਹੀਂ ਕਰਦਾ ਵੀ ਕਿੰਨੀ ਵਾਰ ਲੱਗੂ। ਲਾ ਜਿਹਾ ਲਓ ਮਾੜਾ ਜਿਹਾ, ਊਂ ਹੀ ਸੂਤ ਹੋ ਜੂ।
ਨਹੀਂ,
ਹਾਂ, ਹੁਣ ਹੋ ਗਿਆ। ਆ ਵੀ ਉਵੇਂ ਹਿਲਾ ਕੇ ਵੇਖ ਪਰੇ।
ਕਰ ਦਾਂਗੇ ਜਿਹੜਾ ਉੱਚਾ ਨੀਵਾਂ ਉਹਨੂੰ ਸੈੱਟ ਆ ਗਿਆ।
ਉਹ ਪਰੇ ਕੰਨੀ ਵਾਲਾ ਵੀ ਐਂ ਆ। ਉਹ ਕੰਨੀ ਵਾਲਾ ਵੀ ਐਂ ਆ ਢਿੱਲਾ ਜਿਹਾ।
ਆਹ ਤਾਂ ਹੁਣ ਕਿਸੇ ਹੀ ਲੱਗਦਾ ਹੀ ਨਹੀਂ।
ਆਹ ਥੱਲੜੇ ਦੋਵੇਂ ਕੰਨੀਆਂ ਵਾਲਾ ਸੈੱਟ ਕਰਨ ਵਾਲੇ ਉਹ ਉਤਲੇ ਨਾਲ।
ਇੰਜੀਨੀਅਰ ਹੁਣ ਆਪਾਂ ਸੱਦਿਆ, ਇਹ ਦੱਸ ਰਹੇ ਆ ਕਮੀਆਂ ਪੇਸ਼ੀਆਂ ਹੈ ਜੀ। ਇੰਜੀਨੀਅਰ ਸਾਹਿਬ ਦੀ ਮੰਨਣੀ ਪੈਂਦੀ ਹੈ। ਕੀ ਖਿਆਲ ਹੈ?
ਹੁਣ ਕਸੋ।
ਯੂਨੀਅਨ ਦੇ ਨੁਮਾਇੰਦੇ ਕਰੀ ਜਾਂਦੇ ਵਿਚਾਰ ਵਟਾਂਦਰਾ। ਹਾਂਜੀ।
ਮਿੱਟੀ ਪੈ ਕੇ ਸੈੱਟ ਹੋ ਜਾਂਦੇ ਹੋਣੇ ਇਹ ਤਾਂ ਸਾਰੇ ਵਿੱਚ।
ਮੁੜ ਕੇ ਨਹੀਂ ਹਿਲਦੇ। ਹਜੇ ਤਾਂ ਖੁੱਲੀ ਜਾਂਦੇ ਨਹੀਂ, ਵੱਢਣੇ ਪੈਂਦੇ ਹੁੰਦੇ। ਸ਼ੁਕਰ ਹੀ ਹੈ ਇੱਕ ਹਿਸਾਬ ਦਾ, ਮਾੜੇ ਜਿਹੇ ਨਾਲ ਖੁੱਲੇ ਜਾਂਦੇ। ਨਹੀਂ ਉਹਨਾਂ ਕੋਲੇ ਤਾਂ ਕਟਰ ਜਾਂਦਾ, ਉਹਦੇ ਨਾਲ ਮਿੰਟ 'ਚ ਵੱਢ ਦਿੰਦੇ।
ਇਹ ਵੀ ਇਕੱਠੇ ਕਰਕੇ ਰੱਖ ਲੈਣਾ ਸੀ, ਐਂ ਖਿਲਾਰੀ ਜਾਂਦੇ।
ਉਹ ਵੇ ਇੱਥੇ ਤਾਂ ਪਏ ਇੱਕ ਥਾਂ ਤੇ।
ਬਸ ਇੱਕ ਹੀ ਰਹਿ ਗਿਆ ਹੁਣ।
ਹੋਰ ਨਿਬੜ ਗਿਆ ਕੰਮ। ਇਹ ਤੈਨੂੰ ਯਾਦ ਆ ਤਲਵੰਡੀੋਂ ਲਿਆਂਦੇ ਸੀ ਹਲ ਆਪਾਂ, ਸੂਰਜ ਇੰਜ ਵਰਕਸ।
ਦੋ ਤਿੰਨ ਚੀਜ਼ਾਂ ਲਿਆਂਦੀਆਂ ਸੀ ਉਦੋਂ ਹਨਾ। ਤਾਂ ਜਿਹੜਾ ਚੀਜ਼ਾਂ ਦਾ ਹੁਣ ਕਿਰਾਇਆ ਪੈਂਦਾ ਨਾ, ਉਹ ਲਿਆ ਕੇ ਰੱਖਣਾ ਉਦੋਂ।
ਹੁਣ ਲਿਆਵਾਂ ਇੱਕ ਤਾਂ ਰੂਟਾਵੇਟਰ ਲਿਆਉਣਾ ਬਸ,
ਰੂਟਾਵੇਟਰ ਕੀ ਕਰਦਾ ਹੈ?
ਪੱਠੇ ਪੁੱਠੇ ਬੀਜਣ ਵਾਸਤੇ ਵਧੀਆ ਰਹਿੰਦਾ ਕੰਮ।
ਵਾੜੇ 'ਚ ਥਾਂ ਹੋਵੇ ਨਾ, ਇੱਥੇ ਘਰੇ ਥਾਂ ਹੈ ਨੀ ਇਹਨਾਂ ਚੀਜ਼ਾਂ ਨੂੰ ਰੱਖਣ ਨੂੰ।
ਉੱਥੇ ਹੀ ਰੱਖਾਂਗੇ ਸਾਰਾ ਕੁਛ, ਮਹਾਰਾਜ ਸੁੱਖ ਰੱਖੇ ਬਸ। ਕੇਟੀ ਸਾਹਿਬ ਵੀ ਆਪਣਿਆਂ ਦੇ ਵੀ ਭਾਈ ਤੁਸੀਂ ਉੱਥੇ ਵਲਗਣ ਕਰੋ, ਫੇਰ ਤੁਹਾਡਾ ਕੰਮ ਸਹੀ ਹੈ। ਰਹਿ ਗਿਆ ਵੀ ਲਾਸਟ। ਫਾਲੇ ਵੇਖੋ ਕਿਵੇਂ ਸਾਡੇ ਗੋਲ ਹੀ ਹੋਏ ਪਏ ਆ। ਵੀ ਆਂਡਾ ਹੈ, ਇਹ ਵੀ ਸਿੱਧਾ ਕਰਾਉਣ ਵਾਲਾ ਆ, ਕਿਵੇਂ ਘਸਦਾ ਫਾਲਾ। ਇਹਦੇ 'ਚ ਵੀ ਫਾਲਟ ਜ਼ਿਆਦਾ ਹੀ ਹੈ, ਵਿੰਗਾ ਹੋਇਆ ਹੋਇਆ ਹਨਾ।
ਥੱਲੇ ਵਿੰਗਾ।
ਹੂੰ, ਆਹ ਤਾਂ ਖੁੱਲਣਾ ਹੀ ਨਹੀਂ।
ਇਹਨਾਂ ਦਾ ਢਿੱਲਾ।
ਇਧਰੋਂ ਫਿਰੂਗਾ ਪਰਲੇ ਪਾਸਿਓਂ। ਟੋਪੀ ਜਿਹੀ ਇਹਦੀ ਉਹ ਵਰਗੀ ਨਾ।
ਆਹ ਚਾਬੀ ਦਾ ਦੂਜਾ ਪਾਸਾ ਜਿਹਾ ਪਾ ਕੇ ਵੇਖੋ ਹਾਂ।
ਆਹ ਵੱਡਾ ਤਾਂ ਪੈਂਦਾ ਨਹੀਂ, ਛੋਟਾ ਕਿੱਥੇ ਪੈ ਜੂਗਾ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਦੋਸਤੋ, ਅੱਜ ਆਪਾਂ ਮੂੰਗੀ ਵਾਲਾ ਵਾਹਣ ਦਿੱਤਾ ਜੇ ਵਾਹ ਤੇ ਫੇਰ ਯਾਰ ਲੇਟ ਹੋ ਜਾਣਾ ਸੀ ਕੰਮ, ਤਾਂ ਕਰਕੇ ਅਸੀਂ ਕਿਹਾ ਵੀ ਨਿਬੇੜ ਦਈਏ ਕੰਮ ਜਿਹੜਾ ਨਿਬੜ ਜੇ ਟਾਈਮ ਨਾਲ, ਉਹਦੇ ਨਾਲ ਦੀ ਨਹੀਂ ਹੁੰਦੀ ਰੀਸ। ਹਾਂਜੀ, ਮਾਰ ਕੇ ਤਵੀਆਂ ਤੇ ਬਣਾਉਂਦਾ ਮਲਾਈ ਤੇ ਕਰੋ ਹਾਂ ਚੈੱਕ ਸੱਜਣੋ। ਵੜਦਾ ਆਉਂਦਾ ਹਾਏ ਆਪਣਾ ਜੌਨ ਡੀਅਰ 50 50 ਈ। ਸੂਰਜ ਵੀ ਬਸ ਡੁੱਬਣ ਵਾਲਾ ਹੀ ਹੈ ਤੇ ਕੰਮ ਨੇੜੇ ਹੀ ਹੈ ਤੇ ਕੰਮ ਆਪਣਾ ਵੀ ਥੋੜਾ ਹੀ ਰਹਿ ਗਿਆ ਤੇ ਕੱਲ ਨੂੰ ਮਾਰਾਂਗੇ ਹਲ ਇਹਦੇ ਚ ਸੱਜਣੋ। ਠੀਕ ਹੈ ਜੀ।